ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਹੈਗੀ ਕਣਕ ਦੀ ਤੇ ਅੱਜ ਦੀ ਵੀਡੀਓ ਦਾ ਵਿਸ਼ਾ ਹੈਗਾ ਕਣਕ ਦੇ ਉੱਤੇ ਚੌੜੇ ਪੱਤੇ ਵਾਲੇ ਨਦੀਨਾਂ ਦੀ ਸਪਰੇਅ। ਕਣਕਾਂ ਹੁਣ ਜਿਹੜੀਆਂ ਅਗੇਤੀਆਂ ਬੀਜੀਆਂ ਹੋਈਆਂ, ਆਖਰੀ ਹਫ਼ਤਾ ਦਸਵੇਂ ਮਹੀਨੇ ਦਾ, ਅਕਤੂਬਰ ਦਾ ਆਖਰੀ ਹਫ਼ਤਾ, ਉਹ ਲਗਭਗ ਸੱਤਰ ਦਿਨ ਦੀਆਂ ਹੋ ਗਈਆਂ ਤੇ ਜਿਹੜੀਆਂ ਕਣਕਾਂ ਨਵੰਬਰ ਦੇ ਪਹਿਲੇ ਹਫ਼ਤੇ ਬੀਜੀਆਂ, ਉਹ ਕਣਕਾਂ ਅੱਜ ਸੱਠ ਦਿਨ ਦੀਆਂ ਹੋ ਚੁੱਕੀਆਂ ਹੈਗੀਆਂ। ਤੇ ਜਨਵਰੀ ਦੇ ਪਹਿਲੇ ਹਫ਼ਤੇ ਦੇ ਐਂਡ ਦੇ ਵਿੱਚ ਇਹ ਵੀਡੀਓ ਬਣ ਰਹੀ ਹੈਗੀ। ਜਿਹੜੇ ਕਿਸਾਨਾਂ ਨੇ ਹਜੇ ਤੱਕ ਆਪਣੇ ਖੇਤਾਂ ਦੇ ਵਿੱਚ ਬਾਥੂ, ਪਾਲਕ, ਚੌੜੇ ਪੱਤੇ ਵਾਲੇ ਬੱਲਾਂ ਦੇ ਟਾਈਪ ਦੇ ਨਦੀਨ ਹੈਗੇ ਆ, ਪਾਲਕ ਹੈ, ਕਿਸੇ ਵੀ ਤਰ੍ਹਾਂ ਨਦੀਨ ਹੈਗਾ ਚੌੜੇ ਪੱਤੇ ਵਾਲਾ, ਗੁੱਲੀ ਡੰਡੇ ਨੂੰ ਛੱਡ ਕੇ, ਉਸ 'ਤੇ ਕੋਈ ਵੀ ਸਪਰੇਅ ਕਰਨੀ ਆ ਤਾਂ ਉਸ ਦਾ ਹੁਣ ਸਹੀ ਢੁਕਵਾਂ ਟਾਈਮ ਆ। ਹਾਲਾਂਕਿ ਉਸ ਨੂੰ ਪੰਜਾਹ ਦਿਨ ਤੋਂ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ, ਪਰ ਜਿਹੜੀ ਪਿਛਲੇ ਵੀਹ ਦਿਨਾਂ ਤੋਂ ਮੀਂਹ ਦੀ ਗੈਰ ਹਾਜ਼ਰੀ ਦੇ ਵਿੱਚ ਠੰਡ ਪੈ ਰਹੀ ਹੈ, ਸਰਦੀ ਪੈ ਰਹੀ ਹੈ, ਉਹਦੇ ਕਰਕੇ ਕਣਕ ਦੀ ਫਸਲ ਦੀ ਗਰੋਥ ਰੁਕੀ ਹੋਈ ਹੈ। ਕਿਤੇ ਕਿਤੇ ਬੱਲੀਆਂ ਵੀ ਆ ਗਈਆਂ। ਉੱਥੇ ਇਸ ਸਪਰੇਅ ਨੂੰ ਬਿਲਕੁਲ ਵੀ ਨਹੀਂ ਕਰਨਾ, ਭੁਲੇਖੇ ਦੇ ਨਾਲ ਵੀ ਨਹੀਂ ਕਰਨਾ। ਜੇ ਗਵਾਂਢੀ ਵੀ ਕਰੂਗਾ ਤਾਂ ਉੱਡ ਕੇ ਆਈ ਹੋਈ ਸਪਰੇਅ ਤੁਹਾਡੇ ਖੇਤ ਦੇ ਵਿੱਚ ਵੀ ਨੁਕਸਾਨ ਕਰ ਸਕਦੀ ਹੈਗੀ ਹੈ। ਤੇ ਉਸ ਵਿਸ਼ੇ ਦੇ ਉੱਤੇ ਇੱਕ ਸਪੈਸ਼ਲ ਵੀਡੀਓ ਕਰਾਂਗੇ, ਜਿਹੜੀ ਕਣਕ ਅਗੇਤੀ ਨਿਸਰ ਆਈ, ਉਹਦਾ ਟਰੀਟਮੈਂਟ ਨਹੀਂ ਹੋ ਸਕਦਾ ਕਿਸੇ ਵੀ ਤਰੀਕੇ ਦੇ ਨਾਲ, ਅਗਲੀ ਫਸਲ ਦੀ ਵਿਉਂਤਬੰਦੀ ਕਰ ਰਹੇ ਤਾਂ ਇੱਕ ਸਪੈਸ਼ਲ ਵੀਡੀਓ 'ਚ ਆਪਾਂ ਉਹਦੀ ਗੱਲਬਾਤ ਕਰਦੇ ਹਾਂ। ਜਿਹੜੇ ਹੁਣ ਸਮਾਂ ਚੱਲ ਰਿਹਾ, ਤੁਸੀਂ ਟੂ ਫੋਰ ਡੀ ਅਠਵੰਜਾ ਪਰਸੈਂਟ ਕਰਨੀ ਹੈ ਜਾਂ ਨਵਾਂ ਟੈਕਨੀਕਲ ਆਇਆ ਡਿਕਾਂਬਾ, ਉਦੋਂ ਉਹ ਵੀ ਮਾਰਕੀਟ 'ਚ ਆਇਆ ਹੈਗਾ, ਤਾਂ ਉਸ ਨੂੰ ਤੁਸੀਂ ਪੈਂਹਠ ਸੱਤਰ ਦਿਨ ਤੋਂ ਪਹਿਲਾਂ ਪਹਿਲਾਂ ਮੁਕੰਮਲ ਕਰ ਦਿਓ, ਕਿਉਂਕਿ ਬੱਲੀ ਬਣਨ ਦਾ ਪ੍ਰੋਸੈਸ ਸਹੀ ਢੁਕਵਾਂ ਸਮਾਂ ਹੈਗਾ ਜਿਹੜਾ ਇਸ ਵਾਰ ਡੇਢ ਡਿਗਰੀ ਜ਼ਿਆਦਾ ਰਿਹਾ ਹੈਗਾ। ਤਾਂ ਇਹ ਕੰਮ ਆਪਾਂ ਨੂੰ ਪੰਜਾਹ ਦਿਨ 'ਤੇ ਹੀ ਕਰਨਾ ਚਾਹੀਦਾ ਸੀ। ਜੇ ਤੁਸੀਂ ਹੋਰ ਵੀ ਇਹਨੂੰ ਇੱਕ ਹਫ਼ਤਾ, ਦੋ ਹਫ਼ਤੇ, ਚਾਰ ਹਫ਼ਤੇ ਲੇਟ ਕਰੋਗੇ, ਕਿਉਂਕਿ ਕਣਕ ਨੇ ਤਾਂ ਮੌਸਮ ਦੇ ਅਨੁਸਾਰ ਨਿਸਰਨਾ। ਹੁਣ ਜੇ ਸ਼ਾਇਦ ਨਾ ਧੁੰਦਾਂ ਪੈਂਦੀਆਂ ਹੁੰਦੀਆਂ, ਨਾ ਕੋਈ ਸਿੱਲ੍ਹਾ ਮੌਸਮ ਹੁੰਦਾ ਅਤੇ ਨਾ ਜ਼ਿਆਦਾ ਸੂਰਜ ਚੜ੍ਹਦਾ ਅਤੇ ਜ਼ਿਆਦਾ ਧੁੱਪਾਂ ਰਹਿੰਦੀਆਂ, ਸਵੇਰ ਸ਼ਾਮ ਦੀ ਠੰਡ ਹੁੰਦੀ, ਤਾਂ ਸ਼ਾਇਦ ਇਸ ਦਿਨ ਇਹਨਾਂ ਦਿਨਾਂ ਦੇ ਉੱਤੇ ਕਣਕ ਦੇ ਵਿੱਚ ਪਾਈਪ ਦੇ ਵਿੱਚ ਬੱਲੀ ਆ ਜਾਂਦੀ, ਬਹੁਤੀਆਂ ਕਣਕਾਂ 'ਚ ਆ ਗਈ। ਅਤੇ ਆਪਾਂ ਇਹ ਸਪਰੇਅ ਕਰਨ ਦਾ ਫੈਸਲਾ ਹੀ ਨਕਾਰ ਦੇਣਾ ਸੀ, ਨਾ ਦੇ ਵਿੱਚ ਪਾ ਦੇਣਾ ਸੀਗਾ, ਅਗਲੇ ਸਾਲ 'ਤੇ ਗੱਲ ਜਾਣੀ ਸੀਗੀ। ਪਰ ਕੀ ਦੇਖਿਆ ਜਾਂਦਾ ਹੈਗਾ, ਜਿੱਥੇ ਬਾਥੂ ਹੈ, ਪਾਲਕ ਹੈ, ਇਹ ਇਸ ਤਰ੍ਹਾਂ ਦਾ ਹੈਵੀ ਬਾਇਓਮਾਸ ਨਦੀਨ ਹੁੰਦਾ ਹੈਗਾ ਜਿਹੜਾ ਕਿ ਤੁਹਾਡੀ ਕਣਕ ਦੀ ਫਸਲ ਦੀ ਵਾਢੀ ਲੇਟ ਕਰ ਸਕਦਾ, ਵਾਢੀ ਦੇ ਵਿੱਚ ਰੁਕਾਵਟ ਖੜ੍ਹੀ ਕਰ ਸਕਦਾ, ਵਾਢੀ ਸਹੀ ਤਰੀਕੇ ਨਾਲ ਹੁੰਦੀ ਨਹੀਂ ਹੈਗੀ। ਤਾਂ ਇਹਨੂੰ ਹੁਣੀ ਨਿਬੇੜ ਲਿਆ ਜਾਵੇ। ਜੇ ਕਣਕ ਤੁਹਾਡੀ ਸਮੇਂ ਸਿਰ ਬੀਜੀ ਹੋਈ ਹੈ ਤਾਂ ਮੈਂ ਇਸ ਕਰਕੇ ਕਹਿੰਦਾ ਹੁੰਦਾ ਕਿ ਆਪਣੇ ਖੇਤਾਂ ਦੇ ਅਨੁਸਾਰ ਤੁਸੀਂ ਕਈ ਵਾਰ ਖਾਦਾਂ ਤੁਹਾਨੂੰ ਲੇਟ ਕਰਨੀਆਂ ਪੈਂਦੀਆਂ, ਕਈ ਵਾਰੀ ਪਹਿਲਾਂ ਕਰਨੀਆਂ ਪੈਂਦੀਆਂ ਪੂਰੀਆਂ। ਕਈ ਖੇਤਾਂ ਦੇ ਵਿੱਚ ਇੰਨੇ ਟਾਈਮ ਦੇ ਵਿੱਚ ਹੀ ਤਿੰਨ ਪਾਣੀ ਲੱਗ ਜਾਂਦੇ, ਕਈਆਂ 'ਚ ਇੱਕ ਪਾਣੀ ਲੱਗਦਾ, ਕਈਆਂ 'ਚ ਦੋ ਪਾਣੀ ਲੱਗ ਜਾਂਦੇ ਹੈਗੇ ਆ। ਪਰ ਮੈਂ ਦੇਖਦਾ ਹੈਗਾ ਕਿ ਜਿੱਥੇ ਬੋਰਾਂ ਦੇ ਪਾਣੀ ਘੱਟ ਲੱਗਦੇ ਹੈਗੇ ਆ, ਨਹਿਰੀ ਪਾਣੀ ਲੱਗਦੇ ਹੈਗੇ ਆ, ਤਾਂ ਉੱਥੇ ਕਈ ਵਾਰ ਨਦੀਨ ਦੂਸਰੇ ਪਾਣੀ 'ਤੇ ਉੱਗਰਦਾ ਹੈਗਾ, ਤਾਂ ਪਹਿਲੇ ਪਾਣੀ 'ਤੇ ਕਿਸਾਨ ਉਹਨੂੰ ਯੂਜ਼ ਹੀ ਨਹੀਂ ਕਰਦੇ ਹੈਗੇ।
ਨਦੀਨਨਾਸ਼ਕ ਨੂੰ ਲੇਟ ਕਰਦੇ ਆ ਤੇ ਬਾਅਦ ਦੇ ਵਿੱਚ ਸਿੱਟੇ ਵਿੰਗੇ ਆਉਂਦੇ ਹੈਗੇ ਆ, ਸਿੱਟਿਆਂ ਦੇ ਵਿੱਚ ਸਿਮੈਟ੍ਰਿਕਨੈਸ ਨਹੀਂ ਹੁੰਦੀ ਹੈਗੀ, ਦਾਣੇ ਵਿੰਗੇ ਟੇਢੇ ਬਣਦੇ ਹੈਗੇ, ਦਾਣੇ ਬ ਬੱਲੀਆਂ ਦੀਆਂ ਮੱਖੀਆਂ ਖਾਲੀ ਵੀ ਰਹਿ ਸਕਦੀਆਂ ਹੈਗੀਆਂ। ਤਾਂ ਜੇ ਆਪਣੀ ਵਿਉਂਤਬੰਦੀ ਕਮਜ਼ੋਰ ਆ, ਜੇ ਆਪਣੇ ਕੰਮ ਦੇ ਵਿੱਚ ਆਪਣੇ ਮਕੈਨੀਕਲ ਡਿਫੈਕਟ ਹੈਗੇ ਆ, ਕਾਰਵਾਈਆਂ ਦੇ ਵਿੱਚ ਦੇਰੀ ਹੈਗੀ ਆ, ਤਾਂ ਖਮਿਆਜਾ ਉਹਦਾ ਆਪਾਂ ਨੂੰ ਹੀ ਭੁਗਤਣਾ ਪੈਣਾ ਹੈਗਾ। ਕੁਆਂਟਲ ਕਣਕ ਬਾਈ ਸੌ ਰੁਪਈਆ ਤੁਹਾਡਾ ਕਟੌਤੀ ਮਾਰਦੀ ਹੈਗੀ ਜੇ ਝਾੜ ਘੱਟ ਹੁੰਦਾ ਹੈਗਾ। ਝਾੜ ਕਾਫੀ ਚੀਜ਼ਾਂ 'ਤੇ ਡਿਪੈਂਡ ਕਰਦਾ ਹੈਗਾ, ਤੁਹਾਡੇ ਪਾਣੀ ਲਾਉਣ ਦੇ ਤਰੀਕੇ, ਖਾਦਾਂ ਦੇ ਤਰੀਕੇ, ਖਾਦਾਂ ਦੀ ਮਿਕਦਾਰ ਟਾਈਮ 'ਤੇ ਪੂਰੀ ਕਰਨੀ, ਬਿਜਾਈ, ਬੀਜ ਦਾ ਰੇਟ, ਤੁਹਾਡਾ ਕਣਕ ਦੇ ਉੱਤੇ ਘਾਟਾਂ ਕਿਵੇਂ ਪੂਰੀਆਂ ਕਰ ਰਹੇ ਹੈਗੇ ਹੋ, ਪਾਣੀ ਦਾ ਪ੍ਰਬੰਧਨ। ਕਣਕ ਦੀ ਫਸਲ ਪਾਣੀ ਦੇ ਪ੍ਰਬੰਧਨ ਨੂੰ ਬਹੁਤ ਜ਼ਿਆਦਾ ਮਨਾਉਂਦੀ ਹੈਗੀ ਆ। ਸੁੱਕੀ ਠੰਡ ਦੇ ਵਿੱਚ ਸੋਕਾ ਮਨਾ ਜਾਂਦੀ ਹੈਗੀ ਆ। ਡੇਢ ਡਿਗਰੀ ਜ਼ਿਆਦਾ ਹੋਵੇ ਤਾਪਮਾਨ, ਦਿਨ ਦੇ ਸਮੇਂ ਜ਼ਿਆਦਾ ਹੋਵੇ, ਤਾਂ ਫਿਰ ਤੁਹਾਡੀ ਕਣਕ ਦੇ ਵਿੱਚ ਬੱਲੀ ਜ਼ਿਆਦਾ ਜਲਦੀ ਆ ਜਾਂਦੀ ਹੈਗੀ ਜਾਂ ਵੈਜੀਟੇਟਿਵ ਗਰੋਥ ਜ਼ਿਆਦਾ ਹੁੰਦੀ ਹੈਗੀ ਆ। ਜੇ ਤੁਸੀਂ ਪਾਣੀ ਲੇਟ ਲਾਉਂਦੇ ਹੈਗੇ ਹੋ ਤਾਂ ਨਦੀਨਾਂ ਦਾ ਬਹੁਤ ਜ਼ਿਆਦਾ ਵੱਡਾ ਖਤਰਾ ਹੋ ਜਾਂਦਾ ਹੈਗਾ। ਝਾੜ ਦੇ ਲਈ ਕੋਈ ਵੀ ਇੱਕ ਸਰਟਨ ਪੈਰਾ ਪੈਰਾਮੀਟਰ ਆਪਾਂ ਡਿਸਕਸ ਕਰ ਹੀ ਨਹੀਂ ਸਕਦੇ ਹੈਗੇ, ਇਹ ਬਹੁਤ ਜ਼ਿਆਦਾ ਵੱਡੀ ਸੀਰੀਜ਼ ਹੈ ਇੱਕ ਪੈਰਾਮੀਟਰਾਂ ਦੀ। ਹੁਣ ਜੇ ਤੁਸੀਂ ਉਹਦੇ ਵਿੱਚ ਵੀ ਖਮਿਆਜਾ ਭੁਗਤਣ ਦੇ ਲਈ ਕਾਰਵਾਈਆਂ ਲੇਟ ਕਰੋਗੇ ਤਾਂ ਮੈਨੂੰ ਲੱਗਦਾ ਹੈਗਾ ਵੀ ਫਿਰ ਝਾੜ ਦੇ ਵਿੱਚ ਵੱਡੀ ਕਟੌਤੀ ਹੋ ਸਕਦੀ, ਤੁਹਾਡਾ ਨੁਕਸਾਨ ਵੀ ਹੋ ਸਕਦਾ, ਤੁਹਾਡੇ ਪੈਸੇ ਖਰਚਣ ਦੇ ਨਾਲ ਵੀ ਨੁਕਸਾਨ ਹੋ ਸਕਦਾ ਹੈਗਾ। ਤਾਂ ਜੇ ਜਿਹੜੇ ਖੇਤਾਂ ਦੇ ਵਿੱਚ ਟੂ ਫੋਰ ਡੀ ਦੀ ਕਾਰਵਾਈ ਸੱਤਰ ਦਿਨ ਤੋਂ ਬਾਅਦ ਹੋਵੇਗੀ, ਉਹਨਾਂ ਖੇਤਾਂ ਦੇ ਵਿੱਚ ਬੱਲੀਆਂ ਵਿੰਗੀਆਂ ਟੇਢੀਆਂ ਆਉਣਗੀਆਂ, ਖਾਲੀ ਵੀ ਰਹਿ ਸਕਦੀਆਂ ਹੈਗੀਆਂ, ਉਹਦੇ ਵਿੱਚ ਗ੍ਰੇਨ ਵੇਟ ਵੀ ਘੱਟ ਸਕਦਾ ਹੈਗਾ ਅਤੇ ਉਹਦੇ ਵਿੱਚ ਪੂਰਨ ਇੱਕ ਸਾਰ ਰਸਾਰਾ ਨਹੀਂ ਹੋਣਾ ਹੈਗਾ। ਸੋ ਫਿਰ ਤੁਸੀਂ ਕੋਈ ਬੋਰਨ ਸਪਰੇਅ ਕਰਦਾ, ਕੋਈ ਕੁਛ ਕਰਦਾ ਹੈਗਾ, ਤਾਂ ਇਸ ਤਰ੍ਹਾਂ ਦੇ ਮਾਈਕਰੋ ਨਿਊਟਰੀਐਂਟ ਫਿਰ ਤੁਹਾਡੀ ਹੈਲਪ ਨਹੀਂ ਕਰਦੇ ਹੈਗੇ, ਉਹ ਪਲਾਂਟ ਗ੍ਰਹਿਣ ਹੀ ਨਹੀਂ ਕਰ ਪਾਉਂਦਾ, ਉਹਨਾਂ ਦਾ ਕੰਮ ਹੀ ਨਹੀਂ ਕਰ ਪਾਉਂਦਾ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੀ ਕਰਦਾ ਹੈਗਾ ਕਿ ਆਏ ਸਾਲ ਕਿਸੇ ਨਵੇਂ ਵਿਸ਼ਿਆਂ ਨੂੰ ਟੱਚ ਕਰੀਏ, ਪਰ ਜਿਹੜੀਆਂ ਪੁਰਾਣੀਆਂ ਗਲਤੀਆਂ ਆਪਾਂ ਹਰ ਵਾਰ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ, ਭੁੱਲ ਭੁਲੇਖੇ ਕਰ ਦਿੰਦੇ ਹੈਗੇ ਆ, ਤਾਂ ਮੈਨੂੰ ਲੱਗਦਾ ਵੀ ਉਹ ਵੀ ਆਪਣੇ ਆਮਦਨ ਦੇ ਵਿੱਚ ਅੜਿੱਕਾ ਬਣਦੀਆਂ ਹੈਗੀਆਂ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ, ਬਣੇ ਰਹੋ ਇੰਸਟਾਗ੍ਰਾਮ, ਫੇਸਬੁੱਕ, YouTube ਤੇ। ਬਹੁਤ ਧੰਨਵਾਦ।